ਹਾਂਜੀ, ਇਹ ਨਾ ਔਲੇ ਕੱਦੂਕਸ ਕਰਕੇ ਆਪਾਂ ਸੁਕਾ ਕੇ ਪਾਊਡਰ ਬਣਾ ਕੇ ਰੱਖਣਾ ਗਾ। ਇਸ ਕਰਕੇ ਮੈਂ ਇਹਨਾਂ ਨੂੰ ਕੱਦੂਕਸ ਕਰਕੇ ਸਾਵੇਂ ਸੁਕਾ ਕੇ ਪਾਊਡਰ ਬਣਾ ਕੇ ਰੱਖੂੰਗੀ। ਦੇਖੀ ਕਿੰਨੇ ਕੁੱਤੇ ਆ ਨਾ।
ਵਾਲੇ ਕਿਸੇ ਤੋਂ ਡਰਦੇ ਨਹੀਂ, ਮੈਨੂੰ ਤਾਂ ਆਇਆ ਉਹ ਆਪਣੀ ਨਾ ਕਦੇ ਪਰਲੇ ਪਾਸੇ ਟੱਪ ਟੁੱਪ ਜਾਣ।
ਨਹੀਂ ਨਹੀਂ, ਉਹ ਤਾਂ ਲਾਇਆ ਵਿਆ ਹੈਗਾ। ਆਹ ਦੇਖੀ ਲੈ, ਬਾਹਲੇ ਜ਼ਿਆਦੇ ਆ।
ਹੋਰ ਕੀ ਆ, ਬੰਦਾ ਤਾਂ ਫਿਰ ਹੈਗਾ ਇੱਥੇ।
ਲੈ, ਇੱਥੇ ਤਾਂ ਹੱਡਾ ਰੂੜੀ ਵੀ ਹੈ ਨੀ ਹਨਾ।
ਹਾਂ,
ਫਿਰ ਵੀ ਇੰਨੇ ਕਾਹਤੋਂ? ਇਕੱਲੇ ਬੰਦੇ ਦਾ ਆਉਂਦਾ ਤਾਂ ਕੋਈ ਉਹ ਨਹੀਂ ਹੈ।
ਬਾਹਰ ਤਾਂ ਥੋੜੀ ਠੰਡੀ ਹਵਾ ਹੈਗੀ ਹੈ ਨਾ। ਮੌਜ।
ਜੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਅਸੀਂ ਚੱਲੇ ਹਾਂ ਡੇਮਰੂ, ਡੇਮਰੂ ਕਲਾਂ ਕਿ ਕੱਲਾ ਹੀ ਡੇਮਰੂ? ਡੇਮਰੂ। ਜੀ ਸਤਿ ਸ਼੍ਰੀ ਅਕਾਲ ਜੀ। ਨਵੀ ਨੂੰ ਸਕੂਲ ਚੋਂ ਲਿਆਂਦਾ ਗਾ ਤੇ ਟਾਈਮ ਮੈਨੂੰ ਲੱਗਦਾ ਦੋ ਤੋਂ ਉੱਤੇ ਹੋ ਗਿਆ, ਦੋ ਵੱਜ ਕੇ ਤੇਈ ਮਿੰਟ।
ਆਉਂਦੀ ਨਹੀਂ ਸੀ ਸਕੂਲ ਚ ਤਾਂ ਇਹ ਤਾਂ ਕਹਿੰਦੀ ਸੀ ਮੈਂ ਤਾਂ ਆਪਦਾ ਪੂਰੇ ਟਾਈਮ ਕਰਕੇ ਫੇਰ ਜਾਊਂ।
ਅੱਜ ਮੈਂ ਵੀ ਛੁੱਟੀ ਲਈ ਸੀਗੀ, ਮੈਨੂੰ ਬੁਖਾਰ ਸੀਗਾ ਤੇ ਹੁਣ ਥੋੜ੍ਹਾ ਜਿਹਾ ਠੀਕ ਆ, ਤਾਂ ਅਸੀਂ ਲੇਟ ਚੱਲੇ। ਆਹ ਤਾਂ ਸੜਕਾਂ ਵੈਸੇ ਵਧੀਆ। ਹਾਂਜੀ, ਵਾਪਸ ਆਉਣ ਵੇਲੇ ਅਸੀਂ ਆ ਗਏ ਸੀਗੇ ਡੋੜ। ਉੱਥੇ ਅਸੀਂ ਥੋੜ੍ਹਾ ਟਾਈਮ ਰੁਕੇ ਸੀ ਆਂਟੀ ਕੇ, ਤੇ ਗਗਨ ਬਣਾਈ ਜਾਂਦੀ ਹੈਗੀ ਆਂਟੀ ਦੇ ਪੋਤੇ ਦੀ ਵੀਡੀਓ।
ਬਣਾ ਕੇ ਚੱਲ।
ਛੋਟਾ ਜਿਹਾ, ਦੋ ਕੁੜੀਆਂ ਬਾਅਦ ਹੋਇਆ ਇਹ। ਤੇ ਡੇਮਰੂ ਅਸੀਂ ਵੀਡੀਓ ਬਣਾਈ ਨਹੀਂ ਸੀ ਉਹਨਾਂ ਦੀ।
ਦੋ ਦੰਦੀਆਂ ਠਾਲੇ ਲੈ ਕੇ ਕੁੱਟ ਚੁੱਕਦਾ। ਹਾਂ, ਹੁਣ ਜਾਣਾ ਕਿੱਥੇ ਉੱਠ ਕੇ? ਹੈਂ, ਆ ਆ ਜੀਜੀ ਆਵੇ ਲੈ। ਨਾ ਸਾਡੇ ਹਟ ਜਾ, ਸ਼ੇਰ ਰਹਿਣਾ ਬੈਠਾ ਰਹਿਣਾ ਠੀਕ ਹੈ। ਉਧਰ ਝਾਕ ਉਧਰ। ਉਹ ਉਧਰ।
ਨਿੱਕੀ ਤੂੰ ਚੱਕਿਆ ਕਰਨਾ ਵੀਰੇ ਨੂੰ, ਤੇਰੇ ਵਰਗਾ ਬਣਾ ਦੇ ਇਹਨੂੰ।
ਇਹ ਇਹ ਤਾਂ ਪੁੱਛ ਨਾ ਤੂੰ।
ਤੇ ਇੱਥੇ ਪਿੰਜਰੇ 'ਚ ਚਿੜੀਆਂ ਰੱਖੀਆਂ ਹੋਈਆਂ ਆਂਟੀ ਕੇ, ਬਹੁਤ ਟਾਈਮ ਦੀਆਂ ਰੱਖੀਆਂ ਹੋਈਆਂ ਇਹ। ਬਾਹਲੀਆਂ ਸੋਹਣੀਆਂ ਹੀ, ਬਾਹਲੇ ਸੋਹਣੇ ਰੰਗ ਇਹਨਾਂ ਦੇ, ਬਾਹਲਾ ਸੋਹਣਾ ਬੋਲਦੀਆਂ, ਚੀਂ ਚੀਂ ਕਰਦੀਆਂ।
ਉੱਡ ਜਾਂਦੇ ਨੇ ਇੱਥੇ ਸਾਰੇ ਨਿਕਲ ਜਾਂਦੇ ਆ।
ਅੱਛਾ।
ਉਹ ਜਿੰਦਰਾ ਖੋਲ ਕੇ।
ਤੁਸੀਂ ਅੰਦਰ ਆ ਕੇ ਮੰਮੀ ਗ੍ਰੇਚੀ ਦਾ ਗੁੱਛੇ ਹੋ ਗਿਆ। ਮੰਮੀ ਨੇ ਕਹਾਣੀ ਲਿਆ ਕੇ ਦਿੱਤਾ ਸੀ ਗ੍ਰੇਚੀ। ਚੱਲ ਆ ਜਾ, ਮੰਮੀ ਕੋਲ ਚੱਲ ਗਿਆ ਜਾ। ਆਇਆ ਬਾਹਰ ਆ ਜਾ ਪੁੱਤ। ਹੈ, ਕੀ ਗੱਲ ਹੋ ਗਈ? ਲਿਆ ਕੇ ਦੇਣਗੇ ਮੰਮੀ।
ਤੂੰ ਘਾਹ ਨੀ ਲਿਆ ਕੇ ਦਿੱਤਾ ਮੰਮਾ ਨੇ? ਹੈ, ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਹੁਣ? ਲੈ, ਗੁੱਸੇ ਹੋ ਗਿਆ ਹੈ ਗ੍ਰੇਚੀ? ਗ੍ਰੇਚੀ, ਲੈ, ਤੂੰ ਰੁੱਸ ਗਈ ਮੰਮੀ ਨਾਲ? ਆ ਜਾ ਫਿਰ, ਤੈਨੂੰ ਗੇੜਾ ਕਢਾ ਕੇ ਲਿਆਵਾਂ। ਰੱਸੀ ਕਿੱਥੇ ਤੇਰੀ? ਆ ਜਾ, ਆ ਜਾ, ਚੱਲੀਏ, ਚੱਲ ਤੈਨੂੰ ਗੇੜਾ ਕਢਾ ਕੇ ਲਿਆ। ਹਾਂਜੀ, ਤੇਲ ਆਪਣਾ ਹੋ ਗਿਆ ਗਰਮ। ਆਪਾਂ ਬਣਾਵਾਂਗੇ ਅੱਜ ਔਲਿਆਂ ਦਾ ਅਚਾਰ। ਪਹਿਲਾਂ ਵੀ ਮੈਂ ਬਣਾਇਆ ਸੀ, ਸਾਡਾ ਖਤਮ ਹੋ ਗਿਆ ਤੇ ਖਰਾਬ ਨਹੀਂ ਹੋਇਆ। ਤੇ ਇਹਦੇ 'ਚ ਮਿਰਚਾਂ ਵੀ ਪਾਉਂਗੀ ਮੈਂ ਤੇ ਆਹ ਪਾਉਂਗੀ ਨਿੰਬੂ ਤੇ ਹਰੀਆਂ ਮਿਰਚਾਂ ਦਾ, ਇਹ ਅਲੱਗ ਪਾਵਾਂਗੇ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਔਲੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਜੇ ਥੋੜ੍ਹੇ ਥੋੜ੍ਹੇ ਸੇਕ ਤੇ ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਨੂਣ, ਮਿਰਚ ਤੇ ਹਲਦੀ। ਹੁਣ ਇਹ ਜਮਾ ਪੋਲੇ ਹੋ ਗਏ ਆ। ਹਾਂਜੀ, ਇਹਦਾ ਕਲਰ ਜਿਹੜਾ ਚੇਂਜ ਹੋ ਗਿਆ, ਵਧੀਆ। ਇਹਨਾਂ ਨੂੰ ਸੇਕ ਲੱਗ ਗਿਆ ਜਿੰਨਾ ਆਪਾਂ ਨੂੰ ਲੋੜ ਸੀ। ਆ ਦੇਖੋ, ਪੋਲੇ ਹੋ ਗਏ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਇਹਨਾਂ ਨੂੰ ਨਹੀਂ ਬਾਹਲਾ ਮੈਂ ਸੇਕ ਲਵਾਉਂਦੀ, ਇਹਨਾਂ ਨੂੰ ਥੋੜ੍ਹਾ ਜਿਹਾ ਹੀ ਸੇਕ ਲਵਾਵਾਂਗੇ ਆਪਾਂ। ਹਲਦੀ ਦੇ ਪਾਏ ਆਪਾਂ ਨੇ ਦੋ ਚਮਚੇ ਤੇ ਨਮਕ ਦੇ ਪਾਏ ਹੈਗੇ ਤਿੰਨ, ਤੇ ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਮੈਂ ਪਾਉਂਗੀ ਕਾਲੀ ਮਿਰਚ। ਇੰਨੀ ਕੁ। ਨਮਕ ਮੈਂ ਥੋੜ੍ਹਾ ਜਿਹਾ ਘੱਟ ਲੱਗਿਆ ਤਾਂ ਮੈਂ ਹੋਰ ਪਾ ਲਵਾਂਗੀ।
ਮੈਨੂੰ ਲੈ ਕੇ ਦੇਖਣ ਦੀ ਕੀ ਲੋੜ ਆ। ਤੇ ਇੱਧਰ ਗਗਨ ਮੂੰਗੀ ਦੀ ਦਾਲ ਨੂੰ ਲਾਈ ਜਾਂਦੀ ਹੈ ਤੜਕਾ। ਆਹ ਦੇਖੋ, ਹੁਣ ਅਸੀਂ ਇਹਦੇ 'ਚ ਹੀ ਬਣਾਉਂਦੇ ਹੈਗੇ। ਹਟ ਜਾਣਾ ਗਗਨ ਵੀ। ਤੇ ਇੱਧਰ ਆਪਣਾ ਅਚਾਰ ਵੀ ਬਸ ਬਣ ਗਿਆ, ਥੋੜਾ ਜਿਹਾ ਸੇਕ ਲਵਾਵਾਂਗੇ। ਹਾਂਜੀ, ਅਸੀਂ ਨਵਾਂ ਗੱਦਾ ਲਿਆਂਦਾ। ਇਹ ਲਿਆਂਦਾ ਸੀ ਪ੍ਰਵੀਨ ਦੀਦੀ ਕੀ ਦੁਕਾਨ ਤੋਂ ਮੰਗਵਾਇਆ। ਗਗਨ ਨੂੰ ਲਿਆ ਕੇ ਦਿੱਤਾ ਗਾ। ਮੈਨੂੰ ਕਹਿੰਦੀ ਤੂੰ ਟੌਫੀ ਖਾ ਲੈ, ਮੰਮੀ ਕਹਿੰਦੀ ਮੂੰਹ ਮਿੱਠਾ ਕਰ ਲੈ। ਟੌਫੀ ਨਾਲ ਮੂੰਹ ਮਿੱਠਾ ਕਰਦੇ ਹੁੰਦੇ।
ਆਹ
ਠੀਕ ਆ ਨਾ, ਕਲਰ ਜਿਹਾ ਵੀ ਠੀਕ ਆ।
ਹੂੰ ਤਾਂ ਸੋਹਣਾ।
ਹੂੰ, ਚੱਲ ਵਿਛਾ ਕੇ ਦੇਖ ਲਾ, ਉਹ ਥੱਲੜਾ ਗੱਦਾ ਕੱਢ ਦੇਂਗੇ।
ਆਹੋ, ਕੱਢ ਕੇ ਇਹਨਾਂ ਨੂੰ ਕਰਕੇ ਵਿਛਾ ਕੇ ਦੇਣੇ ਆ।
ਅੱਜ ਹਰਸ਼ ਕੈਵਨੀ ਪਾਰਟੀ ਹੋ ਗਈ।
ਜ਼ਰੂਰ।
ਮੈਂ ਮੰਗਾ ਕੇ ਦਿੱਤਾ ਇਹਨੂੰ। ਮੈਂ ਕਿਹਾ ਠੰਡ ਹੁੰਦੀ ਹੈਗੀ, ਗੱਦਾ ਆਹ ਪਤਲਾ ਸੀ ਥੱਲੜਾ ਜਿਹੜਾ। ਮੈਂ ਕਿਹਾ ਚੱਲ ਤੁਹਾਨੂੰ ਗੱਦਾ ਮੰਗਾ ਕੇ ਦਿੰਨੀ ਆ ਅੱਜ। ਲਓ ਜੀ, ਬੈੱਡ ਹੀ ਬਦਲ ਗਿਆ ਸਾਰਾ, ਐ ਲੱਗਦਾ ਜਿਵੇਂ ਨਵਾਂ ਹੀ ਲਿਆ ਕੇ ਰੱਖਿਆ ਹੁੰਦਾ। ਦੇਖੀ ਨਵੀਂ, ਸੋਹਣਾ ਲੱਗਦਾ ਨਾ?
ਇੱਕ ਮਿੰਟ, ਮੈਂ ਫੋਨ ਕੀਤਾ ਤੇ ਮੈਂ ਫੋਟੋ ਭੇਜ ਦੀ ਮੇਰੇ ਨੂੰ।
ਬੈਠ ਕੇ ਦੇਖ ਲੈ।
ਬਹਿ ਜਾ।
ਫੋਟੋ ਸ਼ੂਟ ਕਰ ਲਓ। ਨਹੀਂ, ਵਧੀਆ ਲੱਗਦਾ। ਹਾਂਜੀ, ਆਹ ਵਾਲੇ ਸਾਨੂੰ ਕਨੇਡਾ ਤੋਂ ਭੇਜਿਆ Gift, ਹਰਸ਼ ਨੇ ਭੇਜੇ ਹੈਗੇ। ਆ ਹੈਗਾ ਨਵੀ ਦਾ, ਬਾਹਲੇ ਬਰੀਕ ਬਰੀਕ ਹੈ। ਆ ਦੇਖੋ, ਹੁਣ ਸਾਫ਼ ਆਉਂਦੀ ਹੈ। ਇਹ ਨਵੀ ਦਾ ਤੇ ਆ ਹੈਗਾ ਗਗਨ ਦਾ। ਹੈ ਇਹ ਗਲ ਚ ਪਾਉਣ ਵਾਲੀ ਹੈਗੇ। ਆ ਦੇਖੋ, ਤੇ ਆਹ ਹੈਗੇ ਮੇਰੇ ਵਾਸਤੇ ਭੇਜੇ ਆ। ਤੇ ਆ ਜਿਹੜਾ ਮਰਜ਼ੀ ਪਾ ਲੈ ਕੰਨਾਂ 'ਚ। ਆਹ ਦੇਖੋ, ਆਹ ਪਾ ਲਈਆਂ ਮੈਂ।
ਆਹ ਦੇਖ, ਗਗਨ ਨੇ ਵੀ ਪਾ ਲਿਆ। ਅਸੀਂ ਦੇਖੋ, ਮੂੰਗੀ ਦੀ ਦਾਲ ਬਣ ਗਈ। ਬੰਦ ਕਰ ਦੇ ਇਹਨੂੰ ਗੈਸ ਨੂੰ ਤੇ ਢੱਕ ਦੇ। ਤੇ ਨਿੰਬੂ ਅਸੀਂ ਇਹਦੇ ਚ ਪਾ ਕੇ ਰੱਖਤੇ, ਕਿਉਂਕਿ ਮਿਰਚਾਂ ਸੀਗੀਆਂ ਜਿਹੜੀਆਂ ਮੈਂ ਤੇ ਔਲਿਆਂ ਦੇ ਅਚਾਰ ਚ ਪਾ ਲਈਆਂ। ਹੁਣ ਇਹ ਹਜੇ ਠੰਡਾ ਹੋ ਗਿਆ, ਹਜੇ ਹੁਣ ਇਹ ਠੰਡਾ ਹੋ ਗਿਆ। ਤੇ ਹੁਣ ਜਦੋਂ ਠੰਡਾ ਇਹਨੂੰ ਆਪਾਂ ਕੱਢ ਦਿਆਂਗੇ ਕਿਸੇ ਭਾਂਡੇ 'ਚ। ਕੋਲੇ 'ਚ ਕਿੱਥੇ ਪਏ ਹੈਗੇ? ਹਾਂਜੀ, ਕੋਲਾ ਜਿਹੜਾ ਆਪਾਂ ਨੇ ਗਰਮ ਕਰ ਲਿਆ ਚੰਗੀ ਤਰ੍ਹਾਂ ਤੇ ਕੋਲੇ ਨੂੰ ਅੱਗ ਲੱਗ ਗਈ ਤੇ ਪੂਰਾ ਇਹ ਗਰਮ ਆ ਜਿਹੜਾ ਮਤਲਬ ਵੀ ਇਹਦੇ ਤੇ ਹੁਣ ਆਪਾਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ ਕੋਲੇ ਦੇ ਉੱਪਰ ਤੇ ਭਾਂਡੇ 'ਚ ਪਾਵਾਂਗੇ, ਕਿਉਂਕਿ ਉਹ ਜਿਹੜਾ ਪਹਿਲਾਂ ਵਾਲਾ ਅਚਾਰ ਵਾਲਾ ਡੱਬਾ ਉਹਦੇ 'ਚ ਨਹੀਂ ਪਾਇਆ ਮੈਂ, ਤੇ ਮੈਂ ਕਿਹਾ ਸੁੱਕੇ 'ਚ ਹੋਰ 'ਚ ਪਾਵਾਂਗੇ। ਇਹਨੂੰ ਆਪਾਂ ਹਿੰਗ ਦਾ ਸੇਕ ਲਵਾਵਾਂਗੇ ਥੋੜ੍ਹਾ ਜਿਹਾ। ਕੋਲਾ ਆਪਾਂ ਚੱਕ ਕੇ ਕੌਲੀ 'ਚ ਰੱਖ ਦਿਆਂਗੇ। ਹਾਂਜੀ, ਹਿੰਗ ਆਪਾਂ ਬਸ ਇੰਨੀ ਕੁ ਪਾਉਣੀ ਆ। ਇਹਦਾ ਧੂੰਆਂ ਬਹੁਤ ਹੋ ਜਾਂਦਾ ਗਾ ਤੇ ਇਹਨੂੰ ਆਪਾਂ ਇਹਦੇ ਉੱਪਰ ਮਾਰ ਦੇਣਾ ਮੂਧਾ। ਤੇ ਜਿਹੜਾ ਹਿੰਗ ਦਾ ਧੂੰਆਂ ਉਹ ਸਾਰਾ ਡੱਬੇ 'ਚ ਪੈ ਜਾਊਗਾ ਜਾ ਕੇ, ਦੇਖੋ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਅਚਾਰ ਸਾਰਾ ਕੱਢ ਕੇ। ਆਹ ਦੇਖੋ, ਅਚਾਰ ਕਿੰਨਾ ਵਧੀਆ ਬਣਿਆ ਗਾ ਜਿਹੜਾ ਪਹਿਲਾਂ ਬਣਾਇਆ ਸੀਗਾ। ਤੇ ਇਹ ਹੈਗਾ ਪਹਿਲਾਂ ਵਾਲਾ ਅਚਾਰ, ਆਹ ਦੇਖੋ, ਨਾ ਖਰਾਬ ਹੋਇਆ ਨਾ ਹੀ ਉੱਲੀ ਲੱਗੀ ਹੈ। ਤੇ ਇਹਨੂੰ ਭੰਨ ਕੇ ਵੀ ਦਿਖਾਉਣੀ ਹੈ ਮੈਂ। ਤੇ ਦਸ ਬਾਰਾਂ ਦਿਨ ਹੋ ਗਏ ਇਹਨੂੰ ਬਣਾਏ ਨੂੰ। ਮੈਨੂੰ ਐਂ ਵੀ ਬੜਕ ਨਾ ਜਾਵੇ, ਚੱਲ ਇਹ ਖਾ ਲਾਂਗੇ। ਪਰ ਆਪਾਂ ਜਦੋਂ ਅਚਾਰ ਕੱਢਣਾ ਨਾ, ਉਦੋਂ ਕਿਸੇ ਚੀਜ਼ 'ਚ ਅੱਡ ਖਾਣ ਵਾਸਤੇ ਕੱਢ ਲੈਣਾ ਗਾ। ਆਹ ਦੇਖੋ, ਸਾਫ਼ ਪਿਆ ਵਿੱਚੋਂ ਵੀ ਵਾਲਾ। ਤੇ ਹੁਣ ਇਹ ਮੈਂ ਅੱਡ ਕੌਲੀ 'ਚ ਰੱਖ ਦੂੰਗੀ, ਨਹੀਂ ਤਾਂ ਫਿਰ ਇਹ ਖਰਾਬ ਹੋ ਜਾਊਗਾ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਅਚਾਰ। ਧੂੰਆਂ ਦੇਖੋ ਜਮਾਂ ਵਧੀਆ ਹੋ ਗਿਆ, ਇਹਦੇ 'ਚ ਲੱਗ ਗਿਆ ਹਿੰਗ ਵਾਲਾ ਧੂੰਆਂ ਡੱਬੇ 'ਚ। ਆਈਂ ਹੁਣ ਆਪਾਂ ਨਾਲ ਦੀ ਨਾਲ ਨਾ ਇਹਦੇ ਵਿੱਚ ਪਾ ਦੇਣਾ ਗਾ ਅਚਾਰ। ਦੂਜਾ ਮੈਂ ਦੂਜੇ ਡੱਬੇ 'ਚ ਪਾ ਦੂੰਗੀ। ਤੇ ਜਿਹੜਾ ਅਚਾਰ ਆਪਣਾ ਖਰਾਬ ਨਹੀਂ ਹੋਣਾ। ਪਹਿਲਾਂ ਮੇਰਾ ਵੀ ਅਚਾਰ ਨਾ ਔਲੇ ਮਿਰਚਾਂ ਦਾ ਖਰਾਬ ਹੋ ਜਾਂਦਾ ਸੀ, ਪਰ ਹੁਣ ਅਸੀਂ ਐਂ ਪਾਉਣ ਲੱਗ ਗਏ, ਵੀਡੀਓ ਦੇਖ ਕੇ ਬਣਾਇਆ ਸੀ ਮੈਂ ਵੀ। ਤੇ ਹੁਣ ਇਹ ਐਂ ਅਚਾਰ ਖਰਾਬ ਨਹੀਂ ਹੁੰਦਾ। ਅੱਗੇ ਤਾਂ ਹਫ਼ਤਾ ਵੀ ਨਹੀਂ ਸੀ ਕੱਟਦਾ, ਹੈ ਨਾ ਗਗਨ?
ਹੂੰ, ਇਹ ਤਾਂ ਉਹਦੇ ਖਰਾਬ ਹੋ ਜਾਂਦਾ ਸੀਗਾ ਦੋ ਕੁ ਦਿਨ ਤੋਂ ਬਾਅਦ ਹੀ ਬਸ।
ਚਲ ਆ ਇੰਨਾ ਕੁ ਮੈਂ ਉਹਦੇ ਚ ਪਾ ਲੂੰਗੀ। ਹੁਣ ਥੋੜਾ ਜਿਹਾ ਧੂੰਆਂ ਆਪਾਂ ਢੱਕਣ ਨੂੰ ਵੀ ਲਾ ਲਾਂਗੇ, ਫਿਰ ਇਹਨੂੰ ਕਰ ਦਾਂਗੇ ਬੰਦ। ਬਸ ਇੱਕ ਦੋ ਵਾਰੀ ਹਿਲਾਵਾਂਗੇ ਇਹਨੂੰ। ਊਂ ਵੀ ਇਹਦਾ ਟੇਸਟ ਦਾ ਫਰਕ ਪੈ ਜਾਂਦਾ ਗਾ। ਚਲੋ ਆਹ ਵਾਲਾ ਮੈਂ ਇਹਦੇ ਚ ਕੱਢ ਦੂੰਗੀ, ਇਹ ਅਸੀਂ ਖਾ ਲਾਂਗੇ। ਆਪਣਾ ਹੁਣ ਐਂ ਹੀ ਰਹੂਗਾ। ਤੁਸੀਂ ਵੀ ਐਂ ਬਣਾ ਲਿਆ ਕਰੋ ਚਾਹ, ਫਿਰ ਖਰਾਬ ਨਹੀਂ ਹੁੰਦਾ ਗਾ। ਨਮਕ ਇਹਦੇ ਚ ਜ਼ਿਆਦਾ ਰੱਖਣਾ। ਸ਼ੈਣੀ ਕੀ ਕੋਠੀ ਜੀ ਕਿੱਡੀ ਵਧੀਆ ਹੁੰਦੀ ਹੈ ਨਾ, ਵਧੀਆ ਹੁੰਦੀ ਹੈ ਨਾ ਪਿੱਛੇ ਉਹ ਕੋਠੀ 'ਚ। ਅੱਜ ਅਸੀਂ ਮਸ਼ੀਨ ਉੱਪਰ ਚੜਾ ਲਈ ਸੀਗੀ ਕੋਠੇ ਤੇ, ਤੇ ਕੇਸੀ ਸਾਰੇ ਨਹਾਤੇ ਆ ਅਸੀਂ, ਤੇ ਕੱਪੜੇ ਵੀ ਅੱਜ ਮੈਂ ਤਾਂ ਹੀ ਧੋਤੇ ਹੈਗੇ। ਇੰਨੇ ਕੱਪੜੇ ਧੋਤੇ ਅੱਜ ਅਸੀਂ। ਦੇਖ ਮੈਂ ਵੀ ਚਾਹ ਪੀ ਜਾਂਦੀ ਉੱਧਰ, ਇੰਨੇ ਇੱਧਰ ਪਾਏ ਆ ਸੁੱਕਣੇ।
ਮੈਂ ਭੁੱਲ ਗਈ ਤੇ ਮੈਂ ਮੈਂ ਤਾਂ ਚੱਲਦਾ ਨਹੀਂ ਕਿਆ ਕਾਹਤੋਂ ਕੱਟੀ ਜਾਂਦੀ ਹੈ?
ਨਵੀਂ ਗਗਨ ਵੀ ਕੇਸੀ ਨਹਾਤੀ ਹੈਗੀ।
ਹਾਂ।
ਚਲੋ ਚੱਲ ਗਏ ਥੱਲੇ ਹੁਣ, ਭਾਂਡੇ ਚੱਕ ਲਓ। ਤੇ ਇੱਧਰੋਂ ਅਸੀਂ ਸਾਰਾ ਪਾਣੀ ਪੂਣੀ ਸੂਤਤਾ ਤੇ ਨਾਲੇ ਕੋਠਾ ਸੁੰਬਰਤਾ ਸੀਗਾ। ਸਵਾਹ ਚੁੱਲ੍ਹੇ 'ਚ ਸਾਰੀ ਕੱਢ ਕੇ ਤੇ ਇੱਧਰੋਂ ਹਾਰਾ ਵੀ ਸਾਫ਼ ਕਰਤਾ ਤੇ ਕਮਰਾ ਵੀ ਸਾਫ਼ ਕਰਤਾ। ਦੁੱਧ ਸਾਡਾ ਗਰਮ ਧਰਿਆ ਹੋਇਆ, ਗਗਨ ਨੇ ਧਰਤਾ ਸੀਗਾ। ਧੁੱਪ ਤਾਂ ਹੈ ਨਹੀਂ ਪਰ ਇੱਥੇ ਨਿੱਘਾ ਗਾ ਦਿਨ। ਬਾਹਲੇ ਕੱਪੜੇ ਧੋਤੇ ਅੱਜ ਤਾਂ। ਥੱਲੇ ਜਾਂਦੇ ਹੁਣ ਅਸੀਂ। ਚਾਹ ਅਸੀਂ ਉੱਪਰ ਹੀ ਪੀ ਲਈ ਸੀਗੀ ਤੇ ਨਾਲੇ ਜਿਹੜੇ ਥੱਲੇ ਜਿਹੜੇ ਕੰਮ ਅੱਜ ਅਸੀਂ ਕੀਤੇ ਉਹ ਦਿਖਾਉਂਦੇ ਹੈਗੇ। ਨਾਲ ਤਾਂ ਬਾਥਰੂਮ ਮੈਂ ਚੰਗੀ ਤਰ੍ਹਾਂ ਧੋਤਾ ਅੱਜ, ਨਾਲੇ ਵਿਹਲਾ ਹੋ ਕੇ ਵਧੀਆ ਐਂ ਵੱਡਾ ਸਾਰਾ ਜਿਹਾ ਲੱਗਦਾ ਗਾ, ਖਾਲੀ ਹੋ ਗਿਆ। ਤੇ ਗਗਨ ਨੇ ਲਾਤੇ ਸੀਗੇ ਪੋਚੇ ਤੇ ਸਫਾਈ ਕਰੀ ਉਹਨੇ ਕੱਪੜਾ ਮਾਰ ਕੇ ਸਾਰੇ ਇੱਧਰ ਵੀ। ਤੇ ਇੱਧਰੋਂ ਬਾਹਰੋਂ ਮੈਂ ਸਾਫ਼ ਕੀਤਾ ਸੀਗਾ, ਨਾਲੇ ਬੂਟਿਆਂ ਨੂੰ ਪਾਣੀ ਹੀ ਪਾਇਆ ਤੇ ਨਾਲੇ ਬੂਟੇ ਧੋਤੇ, ਮਿੱਟੀ ਪੈ ਜਾਂਦੀ ਇਹਨਾਂ ਤੇ ਵੀ। ਆਹ ਦੇਖ ਕਿੰਨੇ ਸੋਹਣੇ ਲੱਗਦੇ ਆ ਗੇਂਦੇ, ਆ ਵੀ ਖਿੜਨ ਲੱਗ ਗਏ। ਆਹ ਵਾਲਾ ਬਾਥਰੂਮ ਵੀ ਧੋਤਾ ਅੱਜ ਮੈਂ, ਚੰਗੀ ਤਰ੍ਹਾਂ ਸਾਫ਼ ਕੀਤਾ ਇਹ ਵੀ ਤੇ ਵਾਸ਼ ਬੇਸਿਨ ਵੀ।
ਆ ਸਾਡੇ ਨਵਾਂ ਗੱਦਾ ਜਿਹੜਾ ਰਾਤ ਲਿਆਂਦਾ ਗਾ।
ਆ ਮੈਂ ਇੱਥੇ ਰੱਖ ਲਿਆ ਕੇ।
ਬੂਟ ਜਰਾਬਾਂ ਪਾ ਲਓ, ਮੈਂ ਵੀ ਪਾਉਣੀ ਆ ਜਰਾਬਾਂ। ਤੇ ਜਿਹੜਾ ਪੁਰਾਣਾ ਕੰਬ ਉਹ ਸੀ ਕੰਬਲ ਕਹੀ ਜਾਂਦੀ ਆ, ਆਪਣਾ ਗੱਦਾ, ਤੇ ਉਹ ਡਬਲ ਕਰਕੇ ਅਸੀਂ ਐਂ ਇੱਧਰਲੇ ਬੈੱਡ ਤੇ ਲਾਤਾ, ਕਿਉਂਕਿ ਇਹਦਾ ਪਤਲਾ ਜਿਹਾ ਸੀਗਾ, ਬਾਹਲੇ ਪੁਰਾਣੇ ਆ ਗੱਦੇ ਤੇ ਦੋ ਦੋ ਹੋ ਗਏ ਹੁਣ, ਤੇ ਇਹ ਵੀ ਉੱਚਾ ਜਿਹਾ ਬਣ ਗਿਆ ਵਧੀਆ। ਇੱਧਰੋਂ ਵੀ ਸਾਫ ਸਫਾਈ ਵਧੀਆ ਹੋ ਗਈ ਅੱਜ ਸਾਡੇ, ਬਾਕੀ ਇੱਧਰੋਂ ਵੀ। ਬਾਹਲੀ ਸੋਹਣੀ ਗੋਭੀ ਹੈ, ਬੀਬੀ ਜੀ ਨੇ ਭੇਜੀ ਹੈਗੀ। ਤੇ ਨਾਲੇ ਲਿਆਂਦਾ ਨਵੀਂ ਦੇ ਡੈਡੀ ਨੇ ਧਨੀਆ, ਤੇ ਨਾਲੇ ਲਿਆਂਦੇ ਆ ਔਲੇ, ਸਾਫ਼ ਕਰ ਲੈਂਦੇ ਆ।